ਜਵਾਕ ਤੈਨੂੰ ਇੱਕ ਨਹੀਂ, ਦੋ ਦੋ ਦੇਵਾਂਗੇ, ਉਹ ਵੀ ਜੁੜਵਾ।
ਨਾਲੇ ਆ ਘੱਟ ਪੀਆ ਕਰੋ, ਸਿਹਤ ਨਾ ਖਰਾਬ ਕਰ ਲਿਓ।
ਉਹ ਇਹਦੀ ਕੀ ਗੱਲ ਆ, ਇਹਦਾ ਲੈ ਮੈਂ ਆ ਤੋੜਤੀ, ਨਾਲ ਤੇਰੀ ਟੈਨਸ਼ਨ ਦੂਰ ਕਰ ਦਿੰਦੇ ਆ। ਆ ਲੈ, ਪੈਗ ਲਾ।
ਮੈਂ ਨਹੀਂ ਲਾਉਂਦੀ ਪੈਗ।
ਕਿਉਂ? ਪਹਿਲਾਂ ਤਾਂ ਬੜਾ ਚੀਅਰਸ ਕਰਕੇ ਪੀਂਦੀ ਹੁੰਦੀ ਸੀ।
ਬਸ ਕਰੋ, ਉਹ ਗੱਲ ਹੋਰ ਸੀ। ਹੁਣ ਜੇ ਮੈਂ ਪੈਗ ਲਾ ਕੇ ਜਾਊਂਗੀ, ਉਹਨੂੰ ਬੁੱਚੜ ਜੇ ਨੂੰ ਸਮੈਲ ਆ ਗਈ ਤਾਂ ਫੇਰ?
ਇਹ ਵੀ ਗੱਲ ਤੇਰੀ ਠੀਕ ਹੈ। ਚੱਲ ਫਿਰ ਬਾਬੇ ਦਾ ਲਾਈ ਸਕਦੇ ਆ। ਬਸ ਤੂੰ ਐਵੇਂ ਹੀ ਬਾਬਿਆਂ ਦਾ ਮਨ ਪਰਚਾਵਾ ਕਰਦੀ ਰਹੀ, ਤੇਰੇ ਕੋਲੇ ਬੱਚਿਆਂ ਦੀ ਕਮੀ ਨਹੀਂ ਰਹਿਣ ਦਿੰਦੇ ਆਪਾਂ।
ਤੁਸੀਂ ਆਪਣਾ ਆਸ਼ੀਰਵਾਦ ਰੱਖਿਓ ਤੇ ਮੈਂ ਤੁਹਾਡਾ ਮਨ ਪਰਚਾਵਾ ਕਰਦੀ ਰਹੂੰਗੀ।
ਅੱਛਾ, ਚੱਲ ਐਂ ਕਰ ਹੁਣ ਫਿਰ ਬਾਬਿਆਂ ਦਾ ਆਸ਼ੀਰਵਾਦ ਲੈ ਲਾ। ਉਹ ਰੁਕ ਜਾ ਯਾਰ, ਕਿੰਨਾ ਕੁ ਟਾਈਮ ਹੋ ਜੇ ਆਈ ਨੂੰ?
ਦਿਨ ਚੜਦਾ ਪਿਆ, ਰਾਤ ਨਹੀਂ। ਉਧਰੋਂ ਬਾਬਾ ਬੋਲ ਪਿਆ, ਉਧਰੋਂ ਬਿਮਾਰੀ ਪੈਣਾ ਉੱਠ ਗਿਆ ਤੇ ਸਿਆਪਾ ਪੈ ਜਾਣਾ।
ਚੱਲ ਮੇਰੀ ਗੱਲ ਸੁਣ, ਐਂ ਕਰੀ, ਇਹ ਨਾ ਹੋਵੇ ਕੱਲ ਨੂੰ ਲੇਟ ਆਵੇਂ, ਕੱਲ ਨੂੰ ਜਲਦੀ ਆ ਜੀ। ਕੱਲ ਨੂੰ ਬਾਬੇ ਤੈਨੂੰ ਫਲ ਪਾਉਣਗੇ ਬੱਚੇ ਵਾਲਾ।
ਠੀਕ ਹੈ, ਆ ਜਾਊਂਗੀ, ਹੁਣ ਜਾਣ ਦਿਓ।
ਮੇਰੇ ਸਾਲੇ ਦੀ ਮੈਨੂੰ ਕਹਿੰਦੀ ਮੈਂ ਬਿਮਾਰ ਐ। ਮੈਨੂੰ ਕੀ ਪਤਾ ਸੀ ਵੀ ਆਹ ਗੋਪ ਨੇ ਸਾਧ ਕੋਲੇ ਆਉਂਦੇ ਮਿਲਣ ਵਾਸਤੇ। ਆਹ ਸਾਧ ਦਾ ਮੱਕੂ ਮੈਂ ਠੱਪਦਾ, ਫੇਰ ਕੰਮ ਤਾਂ ਨਹੀਂ ਲੋਟ ਆਊਗੀ।
ਸ਼ੁਕਰ ਆ ਰੋੜਾ ਚੱਪਲ ਤੇ ਪਿਆ।
ਚਾਚਾ, ਚਾਚਾ,
ਆ ਚੱਲੀਏ, ਸਿਵੇਂ 'ਚ ਜਾ ਕੇ ਆਉਣਾ ਹੈ।
ਕੀ ਹੋ ਗਿਆ?
ਉਹ ਸਿਵੇਂ ਜਿਹੜਾ ਸਾਧ ਨਹੀਂ ਰਹਿੰਦਾ ਸੀਗਾ, ਉਹ ਰਾਤ ਮਾਰਤਾ ਕਿਸੇ ਨੇ।
ਸਾਲ ਮਾਰਤਾ?
ਸਾਧ ਮਾਰਤਾ।
ਹੁਣ ਕੱਚੀ ਪੱਕੀ ਖਬਰ ਨਾ ਹੋਵੇ ਤੈਨੂੰ ਲੱਗਦਾ।
ਨਾ ਨਾ, ਮੈਂ ਦੇਖ ਕੇ ਆਇਆ। ਚਾਚੀ, ਜਿਹੜਾ ਸਿਵੇਂ 'ਚ ਸਾਧ ਨਹੀਂ ਰਹਿੰਦਾ ਸੀਗਾ, ਉਹ ਰਾਤ ਕਿਸੇ ਨੇ ਗਲ ਘੋਟ ਕੇ ਮਾਰਤਾ।
ਚਲਾ ਚਲੀਏ ਯਾਰ, ਆਪਾਂ ਇਹਨੂੰ ਕੌਣ ਦੱਸਦਾ।
ਆ ਚੱਲੀਏ ਚਾਚਾ।
ਨਹੀਂ, ਰਾਤ ਤੋਂ ਚੰਗਾ ਭਲਾ ਸੀਗਾ, ਮੈਂ ਉਹਨੂੰ ਮਿਲ ਕੇ ਆਈ, ਨਾ ਉੱਥੇ ਕੋਈ ਇੰਦਾ ਨਾ ਪਰਿੰਦਾ, ਉਹਨੂੰ ਕਿਹਨੇ ਮਾਰਤਾ?